ਪਟਿਆਲਾ ਵਿਖੇ ਬਾਮਣ ਦੁਆਦਸੀ ਦਾ ਤਿਉਹਾਰ ਬੜੀ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਤਿਉਹਾਰ ਦੇ ਸੰਬੰਧੀ ਪਟਿਆਲਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਮਹਿਮਾਨਾਂ ਦੇ ਵਜੋਂ ਸ਼ਿਰਕਤ ਕੀਤੀ ਗਈ। ਇਹ ਸ਼ੋਭਾ ਯਾਤਰਾ ਪਟਿਆਲਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੀ ਹੋਈ ਪਟਿਆਲਾ ਦੇ ਅਰਨਾ ਬਰਨਾ ਚੌਂਕ ਵਿੱਚ ਜਾ ਕੇ ਸਮਾਪਤ ਹੋਈ। ਬਤੌਰ ਮਹਿਮਾਨ ਵਜੋਂ Punjab Police Family Welfare Association ਦੇ Punjab ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਨੂੰ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਦੇ ਵੱਲੋਂ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ। ਤੇ ਇਸ ਦੇ ਨਾਲ ਹੀ ਜੋ ਇਸ ਸ਼ੋਭਾ ਯਾਤਰਾ ਦਾ ਪ੍ਰਬੰਧ ਕਰਨ ਵਾਲੇ ਨੇ, ਉਹਨਾਂ ਦੇ ਵਿੱਚ ਸ਼੍ਰੀ ਰਜੇਸ਼ ਕਹਿਰ, ਸ਼੍ਰੀ ਰਜੇਸ਼ ਕੌਸ਼ਕ, ਪ੍ਰਧਾਨ ਆਲ ਇੰਡੀਆ ਹਿੰਦੂ ਮੰਦਿਰ ਪ੍ਰਬੰਧਕ ਕਮੇਟੀ। ਤੇ ਇਸ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਸ਼੍ਰੀ ਹਰੀਦੇਵ ਸ਼ਾਸਤਰੀ, ਵਿਸ਼ਵ ਧਰਮ ਗੁਰੂ ਪਟਿਆਲਾ, ਮਹਾਮੰਡਲੇਸ਼ਵਰ ਸਵਾਮੀ ਸਰਬਜੀਤ ਗਿਰੀ, ਰਾਸ਼ਟਰੀ ਪ੍ਰਧਾਨ ਭਾਰਤੀ ਨਮੋ ਸਿੰਘ ਤੇ ਪ੍ਰਧਾਨ ਸ਼੍ਰੀ ਸਾਹਿਲ ਗੋਹਿਲ ਸਾਹਿਲ ਗੋਇਲ ਜਿਨ੍ਹਾਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਤਾਂ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਇਹ ਸ਼ੋਭਾ ਯਾਤਰਾ ਜਦੋਂ ਕੱਢੀ ਗਈ ਤਾਂ ਲੋਕਾਂ ਦੇ ਵੱਲੋਂ ਇਸ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਲੋਕਾਂ ਨੇ ਲੋਕਾਂ ਨੂੰ ਇੰਤਜ਼ਾਰ ਸੀ ਕਿ ਕਦੋਂ ਉਹਨਾਂ ਦੇ ਬੂਹੇ ਅੱਗੋਂ ਇਹ ਸ਼ੋਭਾ ਯਾਤਰਾ ਨਿਕਲੇ ਤਾਂ ਉਹ ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰਨ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਨਾਤਨੀਆਂ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ ਤੇ ਇਸ ਮੌਕੇ ਜੋ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿਨ੍ਹਾਂ ਦੇ ਵੱਲੋਂ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਨੂੰ ਵੀ ਪ੍ਰਬੰਧਕ ਕਮੇਟੀ ਵੱਲੋਂ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ, ਜੋ ਕਿ ਆਪਣੀ ਪੂਰੀ ਟੀਮ ਦੇ ਨਾਲ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ ਸਨ। ਕੀ ਕੁਝ ਕਹਿ ਰਹੇ ਨੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਅਤੇ ਹੋਰ ਜੋ ਸੱਜਣ ਪਤਵੰਤੇ ਇਸ ਸ਼ੋਭਾ ਯਾਤਰਾ ਦਾ ਹਿੱਸਾ ਬਣੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ। ਸ਼੍ਰੀ ਹਰੀਦੇਵ ਸ਼ਾਸਤਰੀ, ਵਿਸ਼ਵ ਗੁਰੂ ਧਰਮ ਗੁਰੂ ਪਟਿਆਲਾ ਮਹਾਮੰਡਲੇਸ਼ਵਰ ਸਵਾਮੀ ਸਰਬਜੀਤ ਗਿਰੀ, ਰਾਸ਼ਟਰੀ ਪ੍ਰਧਾਨ ਭਾਰਤੀ ਨਮੋ ਸੰਘ ਪ੍ਰਧਾਨ ਸ਼੍ਰੀ ਸਾਹਿਲ ਗੋਹਿਲ ਕੀ ਸਾਹਿਲ ਗੋਇਲ ਕੀ ਕੁਝ ਕਹਿ ਰਹੇ ਨੇ, ਸਾਰਿਆਂ ਦੀ ਜ਼ੁਬਾਨੀ ਸੁਣਾਉਣੇ ਤੁਹਾਨੂੰ।
ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤੱਕ। ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਅੱਜ ਬਾਮਨ ਅਵਤਾਰ ਜੀ ਭਗਵਾਨ ਜੀ ਦਾ ਇਹ ਉਤਸਵ ਪਟਿਆਲੇ ਦੇ ਵਿੱਚ ਮਨਾਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਬਹੁਤ ਵੱਡੀ ਗਿਣਤੀ ਵਿੱਚ ਮੇਰੇ ਨਾਲ ਸੰਤ ਮਹਾਤਮਾ ਖੜ੍ਹੇ ਨੇ, ਬਾਬਾ ਜੀ ਖੜ੍ਹੇ ਨੇ, ਪ੍ਰਧਾਨ ਜੀ ਖੜ੍ਹੇ ਨੇ, ਬੜੇ ਬੜੇ ਸਨਾਤਨੀ ਅੱਜ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਰਹੇ ਨੇ। ਇਹ ਸ਼ੋਭਾ ਯਾਤਰਾ ਪਟਿਆਲੇ ਦੇ ਵਿੱਚ ਪੁਰਾਤਨ ਸਮਿਆਂ ਦੇ ਵਿੱਚ ਬਹੁਤ ਹੀ ਗੌਰਵਸ਼ਾਲੀ ਢੰਗ ਨਾਲ ਨਿਕਲਦੀ ਰਹੀ ਹੈ, ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇਹ ਸ਼ੋਭਾ ਯਾਤਰਾ ਦੇ ਵਿੱਚ ਝਾਕੀਆਂ ਦੀ ਕਮੀ ਆਈ ਸੀ, ਥੋੜ੍ਹੀ ਜਿਹੀ ਕਮੀ ਆਈ ਸੀ, ਜਿਹਨੂੰ ਪੂਰਾ ਕਰਨ ਲਈ ਹੁਣ ਇਸ ਵਾਰ ਇਹ ਬਾਮਨ ਦੁਆਦਸੀ ਤਿਉਹਾਰ ਬਚਾਓ ਕਮੇਟੀ ਬਣਾਈ ਹੈ, ਜਿਹਦੇ ਮੁੱਖ ਤੌਰ 'ਤੇ ਇਸ ਕਮੇਟੀ ਦੇ ਆਪਣੇ ਰਜੇਸ਼ ਕੇਹਰ ਜੀ, ਰਜੇਸ਼ ਗੱਗੀ ਜੀ, ਸਾਹਿਲ ਗੋਇਲ ਜੀ, ਬਾਬਾ ਜੀ ਹੋਣੀ ਸਾਰਿਆਂ ਨੇ ਇਹ ਇਸ ਵਾਰ ਬੜਾ ਵੱਡਾ ਉਪਰਾਲਾ ਕੀਤਾ ਕਿ ਪੁਰਾਤਨ ਸਮਿਆਂ 'ਚ ਜਿਸ ਜਾਹੋ ਜਲਾਲ ਨਾਲ ਇਹ ਸ਼ੋਭਾ ਯਾਤਰਾ ਬਾਮਨ ਅਵਤਾਰ ਜੀ ਦੀ ਨਿਕਲਦੀ ਸੀ, ਉਸ ਤੋਂ ਵੱਡੇ ਜਾਹੋ ਜਲਾਲ ਨਾਲ ਇਹ ਯਾਤਰਾ ਕੱਢੀ ਜਾਵੇ। ਅੱਜ ਇਹ ਯਾਤਰਾ ਅਰਨਾ ਬਰਨਾ ਇੱਥੋਂ ਚੌਂਕ ਤੋਂ ਸ਼ੋਭਾ ਯਾਤਰਾ ਸ਼ੁਰੂ ਹੋ ਰਹੀ ਹੈ, ਜਿਹਦੇ ਤੁਸੀਂ ਦੇਖੋਗੇ ਭਗਵਾਨ ਦੀਆਂ ਝਾਕੀਆਂ ਨੇ ਔਰ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਸਾਡੇ ਸਨਾਤਨੀ ਨੇ ਅੱਜ ਇੱਥੇ ਇਕੱਠੇ ਹੋਏ ਨੇ। ਹੁਣ ਸ਼ੋਭਾ ਯਾਤਰਾ ਸ਼ੁਰੂ ਹੋਏਗੀ ਔਰ ਇਹ ਪਟਿਆਲੇ ਦੇ ਸਾਰੇ ਬਾਜ਼ਾਰਾਂ 'ਚ ਜਾਏਗੀ। ਮੈਂ ਆਪਣੇ ਵੱਲੋਂ, ਆਪਣੀਆਂ ਸੰਸਥਾ ਵੱਲੋਂ Punjab ਦੇ, ਪਟਿਆਲੇ ਦੇ, ਹਿੰਦੁਸਤਾਨ ਦੇ ਔਰ ਸਾਰੇ ਸੰਸਾਰ ਦੇ ਵਿੱਚ ਵਸਦੇ ਰਹਿੰਦੇ ਸਨਾਤਨੀਆਂ ਨੂੰ ਅੱਜ ਦੇ ਇਸ ਮੁਕੱਦਸ ਦਿਨ ਦੀ, ਇਸ ਪਵਿੱਤਰ ਦਿਨ ਦੀ, ਬਾਮਨ ਅਵਤਾਰ ਜੀ ਦੇ ਇਸ ਤਿਉਹਾਰ ਦੀ ਬਹੁਤ ਬਹੁਤ ਵਧਾਈ ਦਿੰਦਾ।
आप सबको नमो नारायण। हमारे गुरु जी, धर्म गुरु हरिदेव शास्त्री जी, डी एस पी साहब, पंडित जी, मैं बाबा जहरगिरी, हम ये इस बावन के त्योहार पे बावन अवतार मंदिर के लिए हम सब मिलके उनकी जय जयकार करेंगे और झांकियाँ वगैरह भी निकालेंगे। तो हमारी यही है तमन्ना कि सब सनातनीय धर्म जुड़ के और भी हमारे सिख भाई भी जुड़ के जितने भी हैं विश्व में, तो वो सभी मिलके चलें और मिलके ही चलें। Punjab में बहुत बड़ा संकट आया हुआ है। हम कहते हैं हे गुरु, हे गुरु ब्रह्मा, हे गुरु विष्णु, हे गुरु महेश्वर आए, इस संकट को हर लेना। इतना ही कहूँगा। बावन अवतार की जय, बावन अवतार की जय।
बोलो बावन भगवान की जय। आज बामन अवतार दिवस के रूप में मनाया जा रहा है। भगवान विष्णु के पांचवें अवतार श्री बामन जी। शास्त्रों के अंदर एक मंत्र बताया गया, जब हम कलावा बांधते हैं तो ये न बद्धो बलिराजा दानविंद्रो महाबलः तेन त्वं प्रतिबंधनामि रक्षे माचल माचल, कि आप बलि राजा की तरह दान करते रहें। भगवान विष्णु के अवतार बामन अवतार, जो बोना अवतार लिया था भगवान विष्णु ने, और बलि राजा से तीन पग धरती उन्होंने दान के रूप में मांगी थी। उस तीन पग, दो पग धरती, दो पग में पूरा ब्रह्मांड उन्होंने माप दिया था और तीसरा पग बलि राजा ने अपने सर पर रखवाया था। तो उनके सर पर भगवान विष्णु के पैर रखने, चरण के कारण, चरण रखने के कारण वो पताल में चले गए और पताल के राजा बलि राजा को बनाया गया। और, और विश्व के अंदर सबसे बड़ा त्योहार जो है, सबसे बड़ा दानी जो है वो बलि राजा को माना गया है। बोलो भगवान विष्णु की जय, बावन अवतार की जय। आज के बामन दिवस पर आपको बहुत बहुत बधाई।
ਜੈਕਾਰਾ ਵੀਰ ਬਜਰੰਗੇ।
ਦੋਸਤੋ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਟਿਆਲਾ ਦੇ ਸ਼ਾਹੀ ਸ਼ਹਿਰ ਦੇ ਵਿੱਚ ਬਾਵਨ ਦੁਆਦਸ਼ੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਉੱਥੇ ਹੀ ਅੱਜ ਅਸੀਂ ਬਾਵਨ ਦੁਆਦਸ਼ੀ ਜੀ ਦੇ ਜਨਮ ਦਿਨ ਵਾਲੇ ਦਿਨ ਇੱਕ ਬਹੁਤ ਵੱਡੀ ਪਹਿਲੀ ਸ਼ੋਭਾ ਯਾਤਰਾ ਕੱਢ ਰਹੇ ਹਾਂ ਤੇ ਸ਼ਹਿਰ ਦੇ ਸਮੁੱਚੇ ਸਾਰਿਆਂ ਨੂੰ ਕਹਿੰਦੇ ਹਾਂ ਕਿ ਆ ਕੇ ਸਾਡਾ ਹਿੱਸਾ ਬਣੋ ਯਾਤਰਾ ਦਾ ਤੇ ਪ੍ਰਮਾਤਮਾ ਦਾ ਜੈਕਾਰਾ ਲਾਉਂਦੇ ਹੋਏ ਆਪਾਂ ਆਪਣਾ ਸਨਾਤਨ ਦੀ ਰੱਖਿਆ ਕਰਦੇ ਹੋਏ ਆਪਾਂ ਅੱਗੇ ਅੱਗੇ ਚੱਲੀਏ। ਇੰਨਾ ਕਹਿੰਦੇ ਹੋਏ ਜੈ ਕਰੇ ਵੀਰ ਬਜਰੰਗੇ।
ਤਾਂ ਤੁਸੀਂ ਸੁਣਿਆ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਵੀ ਇਸ ਸ਼ੋਭਾ ਯਾਤਰਾ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਹਿੰਦੂ ਭਾਈਚਾਰੇ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਤੇ ਮੁੱਖ ਮਹਿਮਾਨ ਜੋ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰ ਰਹੇ ਸੀ, ਉਹਨਾਂ ਦੇ ਵੱਲੋਂ ਵੀ ਇਸ ਸ਼ੋਭਾ ਯਾਤਰਾ ਨੂੰ ਲੈ ਕੇ ਜੋ ਸ਼ਬਦ ਆਖੇ ਨੇ ਤੇ ਨਾਲ ਹੀ ਹਿੰਦੂ ਭਾਈਚਾਰੇ ਨੂੰ ਸੰਦੇਸ਼ ਵੀ ਦਿੱਤਾ। ਤਾਂ ਬੜੀ ਹੀ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਇਹ ਤਿਉਹਾਰ ਜਿਹੜਾ ਮਨਾਇਆ ਗਿਆ। ਇਸ ਤਿਉਹਾਰ ਦੀ ਰੌਣਕ ਕੱਲੇ ਪਟਿਆਲਾ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਗੂੰਜਦੀ ਹੋਈ ਨਜ਼ਰ ਆਈ ਹੈ।